ਦੋਸਤੋ, ਸ੍ਰੀ ਗੁਰੂ ਨਾਨਕ ਦੇਵ ਜੀ ਦਾ ਉਪਦੇਸ਼ ਸੀ ਕਿ ਨਾਮ ਜਪੋ, ਵੰਡ ਕੇ ਛਕੋ ਅਤੇ ਸੱਚੀ ਅਤੇ ਸੁੱਚੀ ਕਿਰਤ ਕਰੋ। ਦੋਸਤੋ, ਕਿਰਤ ਮਨੁੱਖ ਦਾ ਕਰਮ ਹੈ, ਜੋ ਮਨੁੱਖ ਨੂੰ ਆਰਥਿਕ ਦੇ ਨਾਲ ਨਾਲ ਆਤਮਿਕ ਲਾਭ ਵੀ ਦਿੰਦਾ ਹੈ। ਇਹ ਮਨ ਨੂੰ ਵਿਕਾਰਾਂ ਵੱਲ ਨਹੀਂ ਜਾਣ ਦਿੰਦਾ। ਇਸ ਨਾਲ ਪਾਪਾਂ ਦਾ ਨਾਸ ਹੁੰਦਾ ਹੈ। ਇਸ ਤੋਂ ਬਿਨਾਂ ਮਨੁੱਖ ਦੀ ਆਤਮਾ ਅਤੇ ਬੁੱਧੀ ਭ੍ਰਿਸ਼ਟ ਹੋ ਜਾਂਦੀ ਹੈ। ਸੁੱਚੀ ਕਿਰਤ ਕਰਨ ਨਾਲ ਭੁੱਖ ਮਿਟਦੀ ਹੈ ਅਤੇ ਸੁੱਖ ਉਪਜਦਾ ਹੈ। ਇਸ ਦੇ ਨਾਲ ਨਾਲ ਅਸਾਧ ਰੋਗਾਂ ਦਾ ਵੀ ਨਾਸ ਹੁੰਦਾ ਹੈ। ਇਹ ਜੀਵਨ ਨੂੰ ਜਾਣਨ, ਮਾਣਨ ਅਤੇ ਆਦਰਸ਼ ਵਿੱਚ ਢਾਲਣ ਦਾ ਪਰਮ ਸ੍ਰੇਸ਼ਟ ਕਿੱਤਾ ਹੈ। ਓਕੇ।